ਤਪ ਗਿਆ ਤੰਦੂਰ ਤੇ ਲੱਗ ਗਈਆਂ ਰੋਟੀਆਂ।
ਆ ਵਿੱਚ ਕ ਮਾਰਿਓ ਹੁਣ ਡੰਡਾ ਇਹਦਾ ਤੇ ਚੋਜਾ ਵਿੱਚ ਗਲ ਜੂਗਾ।
ਸ਼ੋਰ
ਇਹੋ ਰਹਿ ਗਿਆ ਨਾ।
ਹੋ ਗਿਆ ਲਾਲ ਸਾਰਾ, ਲਾਲ ਹੋ ਗਿਆ ਭਾਈ।
ਨਹੀਂ, ਡੰਡਾ ਇਹੋ ਰਹਿ ਗਿਆ ਨਾ ਤਪਣ ਵਾਲਾ।
ਹਾਂ, ਨਹੀਂ, ਉਹ ਵੀ ਹੋ ਗਿਆ ਮਾੜਾ ਮੋਟਾ।
ਮੇਰੇ ਭਰਾ ਪੇੜੇ ਕਰਨ ਵਾਲੇ ਹਜੇ,
ਹੂੰ
ਪੇੜੇ ਕਰਨ ਵਾਲੇ ਹਜੇ। ਮੈਂ ਉੱਤੇ ਰਹਿ ਪੰਗਾ ਨਾ, ਥੱਲਿਓਂ ਚੀਜ਼ ਲਿਆ, ਕਦੀ ਤਾਂ ਕਦੀ ਥਾਂ।
ਵੇਖ ਪਸੀਨਾ ਕਿਵੇਂ ਆਇਆ
ਮੈਂ ਸਾਫ਼ ਕਰੀ ਜਾਨੀ ਨਾਲ ਨਾਲ ਰੋਟੀਆਂ ਹੀ ਲਾਉਂਦੀ।
ਉਧਰ ਵੇਖ, ਬਲੈਕ ਆਊਟ ਹੋਇਆ ਪਿਆ ਸਾਰੇ ਪਾਸੇ। ਲਾਈਟ ਲੁੱਟ ਗਈ ਆ ਕਿ ਵੈਸੇ
ਕਦੋਂ ਬਲੈਕ ਆਊਟ ਹੋਇਆ ਐਵੇਂ?
ਬਲੈਕ ਆਊਟ ਹੀ ਲੱਗੀ ਜਾਂਦਾ ਵੇਖ ਲਾਈਟ।
ਹੈਂ, ਲਾਈਟ ਗਈ,
ਇੱਥੇ ਜਗਦੀਆਂ ਨਹੀਂ ਪਈਆਂ ਲਾਈਟਾਂ, ਉਹ ਪਰਾਂ ਜਗਦੀਆਂ ਪਈਆਂ।
ਆਪਣੀ ਲੱਗਦੀ ਪਈ ਆ।
ਨਹੀਂ, ਬਲੈਕ ਆਊਟ ਤਾਂ ਨਹੀਂ, ਉਹ ਜਗਦੀਆਂ ਪਈਆਂ ਸ਼ਹਿਰ ਸਾਰਾ।
ਠੰਡਾ ਨਾ ਹੋ ਜੀ, ਤੈਨੂੰ ਠੀਕ ਨਹੀਂ। ਬਲਦੀ ਬਲਦੀ ਅੱਗ 'ਚ ਰੋਟੀ।
ਗਰਮੀ ਆ ਗਈ ਆ ਤੇ ਆ ਵਿਚਾਰੇ ਬੂਟੇ, ਇਹਨਾਂ ਨੂੰ ਵੀ ਛਾਂ ਛੂ ਕਰੀਏ ਯਾਰ, ਹਨਾ। ਇੱਥੇ ਨਾ ਲਾ ਦਈਏ ਤਾਂ ਨੂੰ ਇੱਥੋਂ ਹਰਾ ਜਿਹਾ ਕੱਪੜਾ ਜਿਹੜਾ ਹੁੰਦਾ ਐਂ ਕਰਕੇ, ਹਰਾ ਜਿਹਾ ਕੱਪੜਾ ਲਾ ਦਈਏ ਐਂ ਤੈਨੂੰ ਕਰਕੇ।
ਹਾਂ,
ਮੈਂ ਕਿਹਾ
ਅੱਠ ਵੱਜ ਗਏ ਹੋਣੇ ਨਾ। ਆ ਜਾਓ, ਖਾ ਲਓ ਤੰਦੂਰੀ ਰੋਟੀ
ਸਵਾ ਅੱਠ ਹੋ ਗਏ
ਨਾਲ ਚਣਿਆਂ ਦੀ ਸਬਜ਼ੀ,
ਹੈਂ। ਗਾਇਸ ਵੀਰ
ਨਾਲ ਚਣਿਆਂ ਦੀ ਸਬਜ਼ੀ।
ਉਵੇਂ ਬੋਲ ਆ ਗਾਇਸ ਵੀਰੇ,
ਆ ਗੈਸ ਵੀਰੇ, ਨਾਲ ਚਣਿਆਂ ਦੀ ਸਬਜ਼ੀ, ਨਾਲ ਤੰਦੂਰੀ ਫੁਲਕੇ।
ਉਹ ਬੜੀ ਉੱਚੀ ਬੋਲਦੀ ਹੁੰਦੀ ਬੜੀ, ਹਨਾ।
ਹਾਂ,
ਆ ਜਾਓ ਗਾਇਸ ਵੀਰੇ, ਖਾ ਲਓ।
ਉਹ ਮਿਲਣ ਜਾਣਾ ਕਿਸੇ ਦਿਨ ਆਪਣੇ ਇਲਾਕੇ 'ਚ ਹੀ ਆ ਫਰੀਦਕੋਟ, ਸਾਰੇ ਉਹਨੂੰ ਜਾਣਦਾ। ਉਹਨੂੰ ਕਹਿਣਾ ਪੀਜ਼ੇ ਖਵਾ ਜਿੱਦਣ ਅਸੀਂ ਆਏ ਆ ਵੀ ਪੀਜ਼ੇ ਬੜੇ ਮਸ਼ਹੂਰ ਇੱਥੋਂ ਦੇ।
ਆ ਤੇਰੇ ਤੰਦੂਰ ਠੰਡਾ ਹੋਈ ਜਾਂਦਾ,
ਹੁਣ ਪੇੜੇ ਬੋਲਦੇ ਹੋਣਗੇ ਤੇ ਤਾਂ ਹੀ ਆ।
ਜਿੰਨੇ ਹੋ ਗਏ ਉਹਨੇ ਲਾ ਲਾ ਨਾ। ਆਹ ਪੂਰਾ ਲਾਲ ਹੋਇਆ ਪਿਆ ਤੰਦੂਰ।
ਆਹੋ, ਤੇ ਅੱਗ ਮੱਚਣ ਡਈ ਆ ਨਾ।
ਹੂੰ ਕੌਣ? ਗਵਾਂਢੀ।
ਵੇਖਾਂਗੇ ਪਰਸੋਂ। ਵੇਖਿਆ ਨੀ ਮੈਂ ਕਿਹਾ ਮੈਂ
ਉੱਚੀ ਬੋਲ ਮਾੜਾ ਜਿਹਾ ਹੁਣ ਨਾ, ਆਪਾਂ ਲਾਇਆ ਨਹੀਂ ਹੈਗਾ, ਮੈਕ ਨਹੀਂ ਲਾਇਆ ਹੋਇਆ ਇਹਨਾਂ ਦਾ।
ਮੈਂ ਹਾਂ ਗੋਭੀ ਦੀ ਸਬਜ਼ੀ ਦੇ ਨਾਲ ਤੰਦੂਰੀ ਫੁਲਕੇ ਲਾਉਣ ਲਾਉਣ ਕਰਦੀ ਰਹਿੰਦੀ ਹਾਂ। ਗੋਭੀ ਦਾ ਫੁੱਲ ਲੈ ਗਏ ਨਾ ਕੱਲ ਨੂੰ ਇੱਕ।
ਲੱਕੜਾਂ ਦਿਸਦੀਆਂ ਨਹੀਂ ਪਈਆਂ ਇੱਥੇ, ਹਨੇਰੇ 'ਚ ਪਈਆਂ ਨੇ ਨਾ।
ਫੇਰ ਮੈਂ ਲਾ ਲਾ ਹੁਣ ਇੰਨੀਆਂ ਕੁ ਨਾ।
ਲਾਲਾ ਮੈਂ ਕਹੀ ਜਾਣਾ ਤੈਨੂੰ।
ਭਰਾ ਮੰਜਾ ਲਿਆਓ। ਆਹ ਮੰਜਾ ਟੁੱਟ ਗਿਆ ਨਾ ਵਿੱਚ ਤੇ ਮੇਰਾ ਲੱਕ ਤਾਂ ਅੱਗੇ ਨਹੀਂ ਠੀਕ ਹੈਗਾ।
ਕੋਈ ਨੀ, ਇਹਨੂੰ ਨ- ਨਵਾ ਲੈਂਦੇ ਆ। ਵਾਹਿਗੁਰੂ ਜੀ। ਲਾ ਵੀ ਲਈਆਂ ਵਿੱਚੋਂ।
ਚਲੋ ਉਹ ਵੇਖੋ। ਨਾਲ ਨਾਲ ਆਉਂਦੀਆਂ ਜਾਂਦੀਆਂ ਨਾ।
ਓਏ ਤੇਰਾ ਭਲਾ ਜੇ, ਸੇਕ ਹੀ ਬੜਾ ਪੈਂਦਾ ਕਿਤੇ ਫੋਨ ਹੀ ਨਾ ਸੱਟ ਲਈਏ ਵਿੱਚ। ਉਹ ਲੱਗੀਆਂ ਨਾ। ਵਾਹ
ਖਾਣ ਵਾਸਤੇ ਨੇ।
ਗਾਇਸ ਵੀਰੇ, ਤੰਦੂਰੀ ਫੁਲਕੇ ਗਾਇਸ ਵੀਰੇ ਖਾ ਲੋ।
ਗਰਮ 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 ਹੋਣਾ ਨਾ ਖਾਣ ਵਾਸਤੇ।
ਹੂੰ
ਰੋਟੀ ਗਰਮ ਗਰਮ ਹੋਵੇ, ਇਸ ਤਰ੍ਹਾਂ ਮੈਂ ਬੈਠੀ ਹੋਵਾਂ ਤੇ ਲਾਉਂਦਾ ਹੋਵੇ ਮੈਂ ਖਾਂਦੀ ਹਾਂ।
ਤੇ ਹੋਰ
ਕੋਈ ਲਾਉਂਦਾ ਹੋਵੇ ਰੋਟੀ ਤੇ ਮੈਂ ਖਾਂਦੀ ਹਾਂ।
ਵਾਹਿਗੁਰੂ ਜੀ।
ਅੱਜ ਅੱਗ ਛੇਤੀ ਨਹੀਂ ਸੌਂ ਚੱਲੀ।
ਬਥੇਰੀ ਹੈਗੀ ਆ। ਅੱਗੇ ਇਸ ਵੇਲੇ ਲੱਗ ਜਾਂਦਾ ਹੁੰਦਾ ਸੀ ਕੱਟ ਹਨਾ, ਬਾਹਰ ਆ ਹਨੇਰਾ ਘੁੱਪ ਸਾਰੇ ਸ਼ਹਿਰ ਦੇ ਵਿੱਚ ਆ। ਹੁਣ ਤਾਂ ਉਹ ਪਿੱਛੇ ਲਾਈਟਾਂ ਦਿਸਦੀਆਂ ਪਈਆਂ, ਉਦੋਂ ਹੋ ਜਾਂਦੀ ਹੁੰਦੀਆਂ ਸੀ ਬੰਦ। ਇਧਰ ਨੂੰ ਨਹੀਂ ਦਿਖਦਾ ਗਾ ਨਾ।
ਉਦੋਂ ਕਦੋਂ? ਦੋ ਦਿਨ ਹੀ ਹੋਏ।
ਆਹ ਦੋ ਦਿਨ ਪਹਿਲਾਂ ਹੀ।
ਹੁਣ ਮੈਂ ਰੋਟੀਆਂ ਲਾਈ ਜਾਂਦੀ ਤੇ ਤੁਸੀਂ
ਮੁੱਛਾਂ ਮੇਰੀਆਂ ਥੱਲੇ ਨੂੰ ਆਈ ਜਾਂਦੀਆਂ ਨੇ।
ਚੋਪੜੀ ਜਾਇਓ ਚੰਗਾ।
ਮੈਂ ਚੋਪੜਾਂ?
ਤੇ ਹੋਰ ਕਿਹਨੇ ਚੋਪੜਨੀਆਂ?
ਮੈਨੂੰ ਨੀ ਚੋਪੜਨੀਆਂ ਆਉਂਦੀਆਂ ਗੀਆਂ।
ਦੋਵੇਂ ਹੈਗੇ ਆਪਾਂ।
ਮੈਨੂੰ ਚੋਪੜਨੀਆਂ ਨਹੀਂ ਆਉਂਦੀਆਂ, ਮੈਨੂੰ ਤਾਂ ਖਾਣੀਆਂ ਆਉਂਦੀਆਂ ਬਸ।
ਚੋਪੜਨੀਆਂ ਹੀ ਪੈਣੀਆਂ, ਉਦੋਂ ਚੋਪੜੀਆਂ ਸੀ ਨਾ।
ਓਏ ਉਦੋਂ ਮੈਂ ਕਿਹਾ ਚਲੋ ਨਾਲ ਚੋਪੜਵਾ ਦਿੰਦਾ, ਹੁਣ ਮੈਂ ਕਿਹਾ ਕੱਲੀ ਹੈਗੀ ਆ ਤੇ।
ਹੁਣ ਵੀ ਕੱਲੀ, ਹੁਣ ਕਿਹੜੇ ਦੋ ਜਾਣੇ।
ਮੈਨੂੰ ਅੱਜ ਨੀਂਦ ਵੇਲੇ ਸਿਰ ਹੀ ਆਈ ਜਾਂਦੀ ਆ।
ਚੱਲ ਹਾਂ, ਲੱਗ ਗਿਆ ਨਾ ਦੋ ਦਿਨ ਚੋਪੜਦਾ ਰੋਟੀਆਂ।
ਇਹ ਗਰਮ ਬੜੀ ਆ, ਚੋਪੜਨ ਦੀ ਪਈਆਂ,
ਹਾਂ,
ਚੋਪੜਨੀਆਂ ਪੈਣੀਆਂ ਹੁਣ, ਕੀ ਕਰੀਏ।
ਹੋਰ ਕੀ, ਮੈਂ ਮੈਂ ਕਿਹਾ ਲਾਈ ਜਾਓ ਤੁਸੀਂ ਗਰਮ ਗਰਮ, ਚੋਪੜ ਚੋਪੜ ਰੱਖੀ ਜਾਓ ਨਾ, ਵਧੀਆ ਨਾ।
ਹੈਂ
ਉੱਤੇ ਸਬਜ਼ੀ ਲੈ ਆਉਂਦੇ ਤੇ ਵਧੀਆ ਹੋ ਜਾਣੇ ਸੀ।
ਹੋਰ
ਹਾਂ,
ਬਸ ਚੇਤੇ ਕਰਕੇ ਰੋ ਲੈਨਾ, ਕਦੀ ਉਹ ਵੀ ਵੇਲੇ ਹੁੰਦੇ ਸੀ, ਕਦੇ ਹੁੰਦੇ ਸੀ।
ਜਿਹੜੇ ਹੁੰਦੇ ਸੀ ਜੀ।
ਹੈਂ
ਹਾਂ, ਚੋਪੜ ਗਈਆਂ
ਚੋਪੜਦੀਆਂ ਭਰਾਵਾ, ਕੀ ਕਰੀਏ ਹੁਣ।
ਸੱਚੀ ਸਾਰੀਆਂ ਚੋਪੜ ਦੀਆਂ।
ਤੇ ਆਹ ਵੇਖ ਲੈ, ਇੱਕ ਰਹਿ ਗਈ ਹੁਣ, ਆਹ ਇੱਕ ਰਹਿ ਗਈ ਹੁਣ, ਉਹ ਦੂਜੀਆਂ ਆਉਣਗੀਆਂ ਫੇਰ ਹੀ ਚੋਪੜਾਂਗੇ ਨਾਲ।
ਆਟਾ ਨਾ ਗਰਮੀ ਆ ਨਾ, ਪਤਲਾ ਹੋ ਜਾਂਦਾ ਆਟਾ ਗਰਮੀ 'ਚ। ਕੱਲ ਕਾਹਲੀ ਪੈਂਦੀ ਸੀ ਉਧਰ ਰੋਟੀਆਂ ਭੇਜਣੀਆਂ ਪਰਸੋਂ।
ਹੂੰ ਮਿੱਤਰੋ, ਤੰਦੂਰੀ ਫੁਲਕੇ ਖਾਣੇ ਬੜੇ ਸੌਖੇ ਹੁੰਦੇ ਆ, ਪਰ ਲਾਉਣੇ ਬੜੇ ਔਖੇ, ਅੱਜ ਪਤਾ ਲੱਗਦਾ ਪਿਆ ਮੈਨੂੰ। ਨਹੀਂ ਪਤਾ ਤਾਂ ਪਹਿਲਾਂ ਵੀ ਸੀਗਾ ਵੈਸੇ, ਤੇ ਅੱਜ ਪਰ ਮੈਂ ਆਪ ਚੋਪੜਦਾ ਪਿਆ ਰੋਟੀਆਂ, ਤੇ ਤਾਂ ਕਰਕੇ ਮੈਨੂੰ ਔਖੀਆਂ ਬੜੀਆਂ ਲੱਗਦੀਆਂ ਪਈਆਂ ਨੇ।
ਹਾਂ, ਖਾਣੀਆਂ ਹੀ ਸੌਖੀਆਂ।
ਬੜੀ ਗਰਮ ਰੋਟੀ, ਹੱਥ ਮੇਰੇ ਆ ਸੜ ਗਿਆ, ਲਾਲ ਹੋ ਗਿਆ ਵੀ ਹੱਥ ਚੋਪੜਨ ਦੇ ਨਾਲ ਨਾ ਲਾਲ ਹੋ ਗਏ ਨੇ।
ਉਹ ਵਿਚਾਰੀ ਕਿਸ ਤਰ੍ਹਾਂ ਲਾਉਂਦੀ ਹੋਣੀ।
ਹੈਂ ਆਹੋ ਪਤਾ ਮੈਨੂੰ, ਵਿਚਾਰੀ ਔਖੀ ਲਾਉਂਦੀ ਪਈ ਆ।
ਹੂੰ ਮੋਲੀ ਦਾ ਡਰ ਥੋੜੀ ਹੈਗਾ।
ਦੁਬਾਰਾ ਫਿਰ ਦੁਬਾਰਾ ਫਿਰ ਤਾਲਿਆ ਤੰਦੂਰ।
ਤੇ ਹੋਰ ਉਹ ਠੰਡਾ ਹੋ ਗਿਆ ਸੀਗਾ ਤੇ
ਹੂੰ
ਠੰਡਾ ਹੋ ਗਿਆ ਸੀਗਾ।
ਕਿੰਨੀਆਂ ਕੁ ਰਹਿ ਗਈਆਂ ਹੁਣ ਲੱਗਣ ਵਾਲੀਆਂ?
ਬਸ ਉਹ ਥੋੜਾ ਡੂੰਘੇ ਜਿਹਾ ਆਟਾ ਥੋੜਾ ਜਿਹਾ ਹੈ ਕੱਲੇ ਕੋਲੋਂ ਫਿਰ ਨਹੀਂ ਨਾ ਉਹ ਠੰਡਾ ਹੋ ਜਾਂਦਾ।
ਡੋਂਗੇ 'ਚ ਵੀ ਪਿਆ, ਡੋਂਗੇ 'ਚ ਵੀ ਪਿਆ ਹਲੇ।
ਦੁਪਹਿਰ ਵਾਲਾ ਪਿਆ ਮੈਂ ਉਹ ਵੀ ਲਾ ਦਿੰਨੇ। ਓਦਾਂ ਤੇ ਮੇਰਾ ਇਰਾਦਾ ਬਦਲ ਗਿਆ ਵੀ ਨਾ ਹੀ ਤਾਵਾਂ ਲੱਗ ਗਈਆਂ ਜਿੰਨੀਆਂ ਲੱਗ ਗਈਆਂ।
ਰੋਟੀਆਂ ਲਾ ਕੇ ਆ ਗਏ ਥੱਲੇ, ਹੁਣ ਭੁੱਖ ਲੱਗ ਗਈ ਵੇਖ ਕੇ, ਬੜੀ ਨੀਂਦ ਵੀ ਆਈ ਜਾਂਦੀ ਨਾਲ ਹੀ। ਤੇ ਖਾ ਕੇ ਰੋਟੀ ਦੇ ਓ ਵਾਹਿਗੁਰੂ ਕਰੀਏ ਆਰਾਮ ਰੂਮ ਯਾਰ ਆਪਾਂ ਵੀ।
ਚੰਗਾ ਕੱਟ ਦੇ, ਖਾਓ ਰੋਟੀ।
ਕਾਲੇ ਛੋਲਿਆਂ ਦੀ ਸਬਜ਼ੀ ਲੱਸੀ ਨਾਲ, ਨਾਲ ਤੰਦੂਰੀ ਫੁਲਕੇ।
ਹਾਂ,
ਤੇ ਚਲੋ ਵੀ ਲਓ ਜੀ, ਪ੍ਰਸ਼ਾਦਾ ਛਕਣ ਲੱਗੇ ਆਪਾਂ। ਲੱਸੀ ਹੈਗੀ ਹੈ ਤੇ ਲੱਸੀ ਪਤਲੀ ਕੀਤੀ ਹੈ, ਪਤਲੀ ਕੀਤੀ ਹੈ। ਕਾਲੇ ਛੋਲਿਆਂ ਦੀ ਸਬਜ਼ੀ ਤੇ ਨਾਲ ਤੰਦੂਰੀ ਫੁਲਕੇ ਆ, ਆਨੰਦ ਵੱਜਣਾ। ਆ ਜਾ ਤੂੰ ਵੀ ਖਾ ਲਾ। ਹੈਂ ਖਾ ਲੈਣੀ ਸੀ ਤੂੰ ਵੀ ਯਾਰ।
ਠਹਿਰ ਕਿੱਥੋਂ ਹਜੇ ਮਨ ਨਹੀਂ ਕਰ ਰਿਹਾ, ਗਰਮੀ ਚੋਂ ਆਈ ਆ ਨਾ। ਤੁਸੀਂ ਖਾ ਲਓ ਇੰਨਾ ਭਾਂਡੇ ਮੈਂ ਲਾ।
ਚੱਲ ਠੀਕ ਆ, ਮੈਂ ਖਾਣਾ।